ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖ ਮਾਨੈ ਭੇਟੈ ਗੁਰ ਪੀਰ। ਜਿਸ ਮਨੁੱਖ ਨੂੰ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਪੀਰ ਮਿਲ ਪੈਂਦਾ ਹੈ, ਉਹ ਪਰਮਾਤਮਾ ਦੇ ਮਿਲਾਪ ਦਾ ਆਤਮਿਕ ਆਨੰਦ ਮਾਣਦਾ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਪਾਸ ਅਰਪਣ ਕੀਤਾ, ਤਾਂ ਬਾਬਾ ਸ਼੍ਰੀ ਚੰਦ ਜੀ ਨੇ ਨਿੱਧੀਆਂ ਸਿੱਧੀਆਂ ਤੇ ਤਪ ਤੇ ਬਲ ਨਾਲ ਭਰੀ ਹੋਈ ਸੇਲੀ ਟੋਪੀ ਬਾਬਾ ਗੁਰਦਿੱਤਾ ਜੀ ਦੇ ਸਿਰ ਤੇ ਧਰ ਕੇ ਬਹੁਤ ਸਾਰੀਆਂ ਬਖਸ਼ਿਸ਼ਾਂ ਕੀਤੀਆਂ। ਇਸ ਤੋਂ ਉਪਰੰਤ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਆਪਣਾ ਨਗਰ ਵਸਾਉਣ ਵਾਸਤੇ ਕਿਹਾ, ਕਿਉਂਕਿ ਗੁਰੂ ਜੀ ਨੂੰ ਹਮੇਸ਼ਾ ਨਵੀਂ ਨਗਰੀ ਵਸਾਉਣ ਦੀ ਬਹੁਤ ਵੱਡੀ ਚਾਹਤ ਹੁੰਦੀ ਸੀ। ਇੱਕ ਦਿਨ ਬਾਬਾ ਗੁਰਦਿੱਤਾ ਜੀ ਨੂੰ ਪਾਸ ਬਿਠਾਇਆ ਤੇ ਸਨਿਮਰ ਹੋ ਕੇ ਗੁਰੂ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਕਿਹਾ, ਤੁਸੀਂ ਪਹਾੜਾਂ ਵਾਲੇ ਪਾਸੇ ਜਾਓ ਜਿੱਥੇ ਸਤਲੁਜ ਦਰਿਆ ਹੈ, ਫਿਰ ਉਸ ਨੂੰ ਪਾਰ ਕਰੋ। ਉਸ ਤੋਂ ਥੋੜ੍ਹਾ ਜਿਹਾ ਦੂਰ ਪਹਾੜ ਹਨ, ਉੱਥੇ ਇੱਕ ਬੁੱਢਣ ਸ਼ਾਹ ਨਾਮੀ ਸੰਤ ਰਹਿੰਦਾ ਹੈ। ਉਹ ਧਿਆਨ ਧਾਰ ਕੇ ਤੁਹਾਡੀ ਇੰਤਜ਼ਾਰ ਕਰ ਰਿਹਾ ਹੈ, ਉੱਥੇ ਉਹ ਤੁਹਾਨੂੰ ਮਿਲਣਾ ਚਾਹੁੰਦੇ ਹਨ। ਸ਼੍ਰੀ ਗੁਰਦਿੱਤਾ ਜੀ ਨੇ ਸੁਣ ਕੇ ਹੱਥ ਜੋੜੇ ਤੇ ਪੁੱਛਿਆ, ਉਹ ਮੇਰੀ ਇੰਤਜ਼ਾਰ ਕਿਉਂ ਕਰ ਰਹੇ ਹਨ ਤੇ ਮੈਨੂੰ ਮਿਲਣਾ ਕਿਉਂ ਚਾਹੁੰਦੇ ਹਨ? ਮੈਂ ਉਹਨਾਂ ਨੂੰ ਜਾ ਕੇ ਕੀ ਕਹਾਂ ਤੇ ਉਹਨਾਂ ਦੇ ਮਿਲਣ ਨਾਲ ਕਿਹੜਾ ਕਾਰਜ ਪੂਰਾ ਹੋਏਗਾ? ਹੇ ਦਇਆ ਦੇ ਸਾਗਰ, ਤੁਸੀਂ ਮੈਨੂੰ ਸਾਰੀ ਗੱਲਬਾਤ ਬਾਰੇ ਦੱਸੋ, ਜਿਸ ਤਰ੍ਹਾਂ ਇਹ ਹੋਈ ਸੀ ਤੇ ਉਸ ਤਰ੍ਹਾਂ ਹੀ ਮੈਨੂੰ ਸੁਣਾਓ। ਇਹ ਸੁਣ ਕੇ ਗੁਰੂ ਜੀ ਨੇ ਆਪਣੇ ਮੁਖ ਤੋਂ ਉਚਾਰਨ ਕੀਤਾ, ਉੱਥੇ ਪਹਿਲਾਂ ਸ੍ਰੀ Guru Nanak Dev ਜੀ ਪਹੁੰਚੇ ਸਨ। ਉੱਥੇ ਪੀਰ ਬੁੱਢਣ ਸ਼ਾਹ ਰਹਿੰਦੇ ਸਨ। ਉਹ ਸਦਾ ਦੋ ਬੱਕਰੀਆਂ ਆਪਣੇ ਪਾਸ ਰੱਖਦੇ ਸਨ, ਉਹਨਾਂ ਦਾ ਦੁੱਧ ਪੀਂਦੇ ਸਨ ਤੇ ਬਹੁਤ ਕਠਿਨ ਤਪ ਕਰਦੇ ਸਨ ਤੇ ਪ੍ਰਭੂ ਨਾਲ ਪ੍ਰੀਤ ਲਾ ਕੇ ਉਸ ਦੇ ਗੁਣ ਗਾਇਨ ਕਰਦੇ ਸਨ। Guru Nanak Dev ਜੀ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੋਵੇਂ ਸਨ। ਸ੍ਰੀ Guru Nanak Dev ਜੀ ਨੂੰ ਜਦ ਪੀਰ ਬੁੱਢਣ ਸ਼ਾਹ ਨੇ ਦੇਖਿਆ ਤਾਂ ਗੁਰੂ ਜੀ ਨੂੰ ਸੰਤ ਸਮਝ ਕੇ ਉਹਨਾਂ ਦੀ ਸੇਵਾ ਕਰਨੀ ਚਾਹੀ ਤੇ ਬੱਕਰੀਆਂ ਦਾ ਦੁੱਧ ਗੁਰੂ ਜੀ ਦੇ ਸਾਹਮਣੇ ਪੇਸ਼ ਕੀਤਾ। ਕਹਿਣ ਲੱਗੇ, ਮੈਂ ਇੱਥੇ ਬੈਠਾ ਹਾਂ, ਤੁਸੀਂ ਚੱਲ ਕੇ ਆਏ ਹੋ, ਇਸ ਲਈ ਸੇਵਾਯੋਗ ਮੈਂ ਤੁਹਾਨੂੰ ਸਮਝਿਆ ਹੈ, ਇਸ ਕਰਕੇ ਮੈਂ ਇਹ ਦੁੱਧ ਲਿਆ ਕੇ ਤੁਹਾਡੇ ਅੱਗੇ ਰੱਖਿਆ ਹੈ। ਹੇ ਸੰਤ ਜੀ, ਤੁਸੀਂ ਆਪਣੀ ਇੱਛਾ ਅਨੁਸਾਰ ਇਹ ਦੁੱਧ ਛਕੋ।
ਸ੍ਰੀ Guru Nanak Dev ਜੀ ਨੇ ਸੁਣ ਕੇ ਪੁੱਛਿਆ, ਹੇ ਪੀਰ ਜੀ, ਤੁਸੀਂ ਬਹੁਤ ਕਠਿਨ ਤਪ ਕਰਦੇ ਹੋ, ਕੀ ਤੁਹਾਨੂੰ ਇਸ ਦੇ ਵਿੱਚ ਕੋਈ ਸਫਲਤਾ ਵੀ ਮਿਲੀ ਹੈ? ਤੁਹਾਨੂੰ ਇੰਨੇ ਸਾਲ ਤਪ ਕਰਦਿਆਂ ਨੂੰ ਹੋ ਗਏ ਹਨ, ਕੀ ਤੁਹਾਡੇ ਮਨ ਵਿੱਚ ਸ਼ਾਂਤੀ ਪ੍ਰਾਪਤ ਹੋਈ ਹੈ ਕਿ ਨਹੀਂ, ਜਿਸ ਵਾਸਤੇ ਤੁਸੀਂ ਅਨੇਕਾਂ ਯਤਨ ਕਰ ਰਹੇ ਹੋ? Peer Budhan Shah ਗੁਰੂ ਜੀ ਦੇ ਸ੍ਰੇਸ਼ਟ ਬਚਨ ਸੁਣ ਕੇ ਬੋਲੇ, ਤੁਹਾਡਾ ਨਾਮ ਸੁਣਨ ਨੂੰ ਚਿੱਤ ਚਾਹੁੰਦਾ ਹੈ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਗੁਰੂ ਜੀ ਦਾ ਰੁਖ ਦੇਖ ਕੇ ਭਾਈ ਮਰਦਾਨੇ ਨੇ ਕਿਹਾ, ਇਸ ਜਗਤ ਵਿੱਚ ਇਹਨਾਂ ਨੂੰ ਸ੍ਰੀ ਗੁਰੂ ਨਾਨਕ ਕਰਕੇ ਜਾਣਦੇ ਹਨ। ਜਿਸ ਨੂੰ ਵੀ ਇਹ ਉਪਦੇਸ਼ ਕਰਨਾ ਚਾਹੁੰਦੇ ਹਨ, ਉਸ ਦੇ ਕੋਲ ਜਗਤ ਦੇ ਈਸ਼ਵਰ ਭਾਵ ਸ੍ਰੀ Guru Nanak Dev ਜੀ ਪਹੁੰਚ ਜਾਂਦੇ ਹਨ। Peer Budhan Shah ਜੀ ਨੇ ਜਦੋਂ Guru Nanak Dev ਜੀ ਦਾ ਨਾਮ ਸੁਣਿਆ ਤਾਂ ਉਹਨਾਂ ਦਾ ਨਾਮ ਸੁਣ ਕੇ ਗੁਰੂ ਜੀ ਦੇ ਪੈਰਾਂ ਤੇ ਪੈ ਗਏ ਤੇ ਕਿਹਾ, ਤੁਸੀਂ ਹੁਣ ਮੈਨੂੰ ਨਿਹਾਲ ਕਰੋ। ਮੈਂ ਤੁਹਾਡਾ ਜਸ ਬਹੁਤ ਸੁਣਿਆ ਹੈ, ਸਦਾ ਹੀ ਤੁਹਾਨੂੰ ਮਿਲਣ ਵਾਸਤੇ ਮੇਰਾ ਚਿੱਤ ਚਾਹੁੰਦਾ ਸੀ। ਮੇਰੇ ਮਨ ਦੀ ਜਾਣ ਕੇ ਹੁਣ ਤੁਸੀਂ ਮੇਰੇ ਪਾਸ ਆਏ ਹੋ। ਜਿਹੜਾ ਮੈਂ ਕਠਿਨ ਤਪ ਕੀਤਾ ਸੀ, ਉਸ ਦਾ ਫਲ ਅੱਜ ਮੈਨੂੰ ਮਿਲ ਗਿਆ ਹੈ। ਹੁਣ ਮੇਰਾ ਕਲਿਆਣ ਹੋ ਗਿਆ ਹੈ, ਕਿਉਂਕਿ ਆਪ ਜੀ ਨੇ ਦਇਆ ਕਰਕੇ ਮੈਨੂੰ ਦਰਸ਼ਨ ਦਿੱਤੇ ਹਨ। ਇਸ ਤਰ੍ਹਾਂ Peer Budhan Shah ਜੀ ਨੇ ਬੇਨਤੀ ਕੀਤੀ। ਸ੍ਰੀ Guru Nanak Dev ਜੀ ਨੇ ਫਿਰ ਸ਼ੁਭ ਬਚਨ ਕਹੇ, ਤੁਸੀਂ ਲਿਵ ਲਾ ਕੇ ਸਤਨਾਮ ਦਾ ਸਿਮਰਨ ਕਰਿਆ ਕਰੋ ਤੇ ਆਪਣੇ ਸਰੀਰ ਦੇ ਹੰਕਾਰ ਨੂੰ ਮਿਟਾ ਦਿਓ। ਜੋ ਮਨ ਤੇ ਇੰਦਰੀਆਂ ਦਾ ਸੰਬੰਧ ਹੈ, ਇਸ ਬੰਧਨ ਨੂੰ ਤੁਸੀਂ ਦੁੱਖਾਂ ਦਾ ਕਾਰਨ ਜਾਣੋ। ਆਪਣੇ ਮਨ ਨੂੰ ਹਿਰਦੇ ਵਿੱਚ ਠਹਿਰਾਓ ਤੇ ਮਨ ਦਾ ਸੰਬੰਧ ਇੰਦਰੀਆਂ ਨਾਲ ਨਾ ਧਾਰੋ। ਕਛੂਏ ਵਾਂਗੂ ਮਨ ਇਕੱਠਾ ਹੋਇਆ ਰਹੇ ਤੇ ਇੰਦਰੀਆਂ ਦਾ ਸੰਗ ਲੈ ਕੇ ਉਥਾਨ ਨਾ ਹੋਵੇ। ਉਸ ਨੂੰ ਮੁਕਤ ਰੂਪ ਪਹਿਚਾਣੋ। ਇਹ ਭੇਦ ਸਮਝ ਕੇ ਧਿਆਨ ਨੂੰ ਸਾਧੋ। Peer Budhan Shah ਜੀ ਨੇ ਸਤਿਗੁਰੂ ਪਾਸੋਂ ਸੁਣ ਕੇ ਆਪਣੀ ਬਿਰਤੀ ਟਿਕਾਈ ਤੇ ਉਹਨਾਂ ਦੀ ਸਮਾਧੀ ਲੱਗ ਗਈ। ਜਦ ਬੈਠੇ ਬੈਠੇ ਦੋ ਪਹਿਰ ਬੀਤ ਗਏ ਤਾਂ ਭਾਈ ਬਾਲਾ ਜੀ ਨੇ Peer Budhan Shah ਜੀ ਨੂੰ ਜਗਾਇਆ। ਜਦੋਂ Peer Budhan Shah ਜੀ ਨੂੰ ਸੋਝੀ ਆਈ ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨ ਫੜ ਲਏ ਤੇ ਹੱਥ ਜੋੜ ਕੇ ਕਿਹਾ, ਮੈਨੂੰ ਤੁਸੀਂ ਆਪਣੇ ਨਾਲ ਰੱਖੋ। ਤੁਹਾਡੇ ਪ੍ਰਤਾਪ ਨਾਲ ਮੇਰਾ ਮਨ ਟਿਕ ਗਿਆ ਹੈ। ਤੁਹਾਡੇ ਪਾਸੋਂ ਸਾਰਾ ਭੇਦ ਸੁਣ ਕੇ ਮੈਂ ਸਭ ਕੁਝ ਪਾ ਲਿਆ ਹੈ। ਤੁਹਾਡੇ ਅੰਮ੍ਰਿਤ ਬਚਨ ਸੁਣੇ ਹਨ ਤੇ ਮੈਂ ਆਪਣੀ ਜ਼ਹਿਰ ਰੂਪੀ ਦਵੈਤ ਦੂਰ ਕੀਤੀ ਹੈ, ਜਿਹੜੀ ਬਹੁਤ ਵੱਡੀ ਸੰਕਟ ਵਾਲੀ ਸੀ। ਤੁਹਾਡਾ ਸੰਗ ਤਿਆਗਿਆ ਨਹੀਂ ਜਾ ਸਕਦਾ। ਫਿਰ ਸ੍ਰੀ Guru Nanak Dev ਜੀ ਨੇ ਬਚਨ ਕੀਤਾ, ਹੁਣ ਤੁਹਾਡਾ ਸਾਰਾ ਕਾਰਜ ਹੋ ਗਿਆ ਹੈ। ਮਨ ਨੂੰ ਸਤਨਾਮ ਵਿੱਚ ਪਰੋ ਕੇ ਇੱਥੇ ਹੀ ਬੈਠੇ ਰਹੋ।
ਤੁਹਾਡੀ ਬਹੁਤ ਵੱਡੀ ਉਮਰ ਹੈ, ਸਾਡੇ ਤੋਂ ਬਾਅਦ ਵਿੱਚ ਤੁਸੀਂ ਬਹੁਤ ਦੇਰ ਤੱਕ ਜਿਉਂਦੇ ਰਹੋਗੇ। ਜਦ ਤੱਕ ਸਾਡਾ ਛੇਵਾਂ ਸਰੂਪ ਹੋ ਜਾਏਗਾ, ਉਸ ਸਮੇਂ ਤੁਹਾਡੇ ਪ੍ਰਾਣਾਂ ਦਾ ਨਾਸ਼ ਹੋਏਗਾ। ਪੀਰ ਬੁੱਢਣ ਸ਼ਾਹ ਜੀ ਇਸ ਤਰ੍ਹਾਂ ਸੁਣ ਕੇ ਬਹੁਤ ਹੈਰਾਨ ਹੋਏ ਤੇ ਪੁੱਛਣ ਲੱਗੇ, ਮੈਂ ਉਹਨਾਂ ਨੂੰ ਪਿਆਰ ਧਾਰ ਕੇ ਕਿਵੇਂ ਪਹਿਚਾਣਾਂਗਾ? ਫਿਰ ਸਤਿਗੁਰੂ ਜੀ ਨੇ ਪਤਾ ਵੇਰਵਾ ਦੱਸਿਆ ਕਿ ਤੁਸੀਂ ਇੱਥੇ ਹੀ ਇੰਤਜ਼ਾਰ ਕਰਦੇ ਰਹੋ, ਸ੍ਰੀ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਦੇ ਸੁਪੁੱਤਰ ਹੋਣਗੇ, ਉਦੋਂ ਉਹ ਤੁਹਾਨੂੰ ਆ ਕੇ ਇੱਥੇ ਮਿਲਣਗੇ। ਉਹ ਉਸ ਸਮੇਂ ਇੱਥੇ ਆ ਕੇ ਨਗਰ ਵਸਾਉਣਗੇ, ਇਹ ਜਾਣ ਲਓ। ਓਨੇ ਸਮੇਂ ਤੱਕ ਤੁਸੀਂ ਪ੍ਰਭੂ ਦਾ ਸਿਮਰਨ ਕਰਕੇ ਧਿਆਨ ਲਾਈ ਰੱਖੋ। ਸਦਾ ਮਨ ਨੂੰ ਇਕਾਗਰ ਕਰਨ ਦੀ ਸਿੱਧੀ ਕਰੋ ਤੇ ਦਵੈਖ ਦੇ ਜਿਹੜੇ ਬੰਧਨ ਪਏ ਹਨ ਉਹਨਾਂ ਨੂੰ ਤੁਸੀਂ ਦੂਰ ਕਰੋ। ਇਸ ਤਰ੍ਹਾਂ ਸ੍ਰੀ Guru Nanak Dev ਜੀ ਪੀਰ ਬੁੱਢਣ ਸ਼ਾਹ ਜੀ ਨਾਲ ਬਚਨ ਬਿਲਾਸ ਕਰਕੇ ਉੱਥੋਂ ਚਲੇ ਗਏ। ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਦੱਸਿਆ ਕਿ ਉਸ ਸਮੇਂ ਤੋਂ ਹੀ ਇਹ ਉੱਥੇ ਧਿਆਨ ਲਗਾ ਕੇ ਬੈਠੇ ਹਨ ਤੇ ਗੁਰੂ ਗੁਰੂ ਸਿਮਰ ਕੇ ਤੁਹਾਡੀ ਉਡੀਕ ਕਰ ਰਹੇ ਹਨ, ਜਿਨ੍ਹਾਂ ਦਾ ਹਿਰਦਾ ਹੁਣ ਚੰਗੀ ਤਰ੍ਹਾਂ ਸ਼ੁੱਧ ਹੋ ਗਿਆ ਹੈ। ਹੁਣ ਤੁਸੀਂ ਜਾਓ ਤੇ ਉਹਨਾਂ ਨੂੰ ਮਿਲੋ ਤੇ ਫਿਰ ਉੱਥੇ ਹੀ ਨਿਵਾਸ ਰੱਖੋ ਤੇ ਆਪਣੇ ਵਾਸਤੇ ਇੱਕ ਨਗਰ ਵਸਾਓ। ਜਿਵੇਂ ਹੋਰ ਨਗਰ ਵੀ ਤਿਆਰ ਹੋਏ ਹਨ, ਉਸ ਤਰ੍ਹਾਂ ਹੀ ਆਪਣਾ ਵੱਡਾ ਭਾਰੀ ਨਗਰ ਤਿਆਰ ਕਰੋ, ਸਾਡੇ ਹੁੰਦਿਆਂ ਹੁੰਦਿਆਂ ਬਣਾ ਲਓ ਤੇ ਕਾਫੀ ਸਮਾਂ ਉੱਥੇ ਹੀ ਨਿਵਾਸ ਕਰੋ। ਸ਼੍ਰੀ ਗੁਰਦਿੱਤਾ ਜੀ ਨੇ ਆਪਣੇ ਪਿਤਾ ਜੀ ਪਾਸੋਂ ਇਹ ਸਾਰੀ ਗੱਲ ਸੁਣ ਕੇ ਤਿਆਰੀ ਕਰ ਲਈ। ਪਹਾੜਾਂ ਦੇ ਕੋਲ ਜਾ ਕੇ ਡੇਰਾ ਕਰ ਲਿਆ ਤੇ ਤੰਬੂ ਲਾ ਕੇ ਸ੍ਰੇਸ਼ਟ ਸੂਰਬੀਰ ਉੱਥੇ ਠਹਿਰ ਗਏ। ਇੱਕ ਦੋ ਦਿਨ ਮਹਾਨ ਆਨੰਦ ਨਾਲ ਗੁਜ਼ਾਰੇ ਤੇ ਨਗਰ ਵਸਾਉਣ ਵਾਸਤੇ ਉੱਤਮ ਸਥਾਨ ਦੇਖਦੇ ਰਹੇ। ਫਿਰ ਪਹਾੜ ਦੇ ਉੱਤੇ ਚਲੇ ਗਏ ਜਿੱਥੇ ਪੀਰ ਬੁੱਢਣ ਸ਼ਾਹ ਜੀ ਬੈਠੇ ਸਨ। ਜਦੋਂ ਬਾਬਾ ਗੁਰਦਿੱਤਾ ਜੀ ਉੱਥੇ ਪਹੁੰਚੇ ਤਾਂ ਪੀਰ ਬੁੱਢਣ ਸ਼ਾਹ ਜੀ ਨੇ ਉਹਨਾਂ ਨੂੰ ਵੇਖਿਆ ਤੇ ਉਹਨਾਂ ਨੂੰ ਸ੍ਰੀ Guru Nanak Dev ਜੀ ਦੇ ਬਚਨ ਯਾਦ ਆ ਗਏ ਕਿ ਮੈਂ ਛੇਵੇਂ ਸਰੂਪ ਦੇ ਵਿੱਚ ਇਸ ਸੰਸਾਰ ਵਿੱਚ ਆਊਂਗਾ ਤੇ ਮੇਰਾ ਸੁਪੁੱਤਰ ਤੁਹਾਨੂੰ ਆ ਕੇ ਮਿਲੇਗਾ ਤੇ ਤੁਹਾਡੇ ਪਾਸੋਂ ਦੁੱਧ ਛਕੇਗਾ। ਸੋ ਪੀਰ ਬੁੱਢਣ ਸ਼ਾਹ ਜੀ ਨੇ ਸੋਚਿਆ ਕਿ ਜ਼ਰੂਰ ਗੁਰੂ ਸੁਪੁੱਤਰ ਆਏ ਹਨ ਤੇ ਮੇਰੇ ਪਾਸੋਂ ਦੁੱਧ ਛਕਣਗੇ। ਹੁਣ ਮੈਂ ਬਹੁਤ ਬੁੱਢਾ ਹੋ ਗਿਆ ਹਾਂ ਤੇ ਇਸ ਬਿਰਧ ਸਰੀਰ ਨੂੰ ਤਿਆਗਣ ਦਾ ਸਮਾਂ ਨੇੜੇ ਆ ਗਿਆ ਹੈ ਤੇ ਸ੍ਰੀ ਗੁਰੂ ਜੀ ਦੇ ਦਰਸ਼ਨ ਕਰਕੇ ਪ੍ਰਸੰਨ ਹੋਵਾਂਗਾ। ਸਾਧ ਸੰਗਤ ਜੀ, ਪੀਰ ਬੁੱਢਣ ਸ਼ਾਹ ਜੀ ਦੀ ਉਮਰ ਲਗਭਗ 802 ਸਾਲ ਦੇ ਕਰੀਬ ਸੀ, ਜਿਸ ਵਕਤ ਛੇਵੇਂ ਪਾਤਸ਼ਾਹ ਨੇ ਬਾਬਾ ਗੁਰਦਿੱਤਾ ਜੀ ਨੂੰ ਦਰਸ਼ਨ ਦੇਣ ਵਾਸਤੇ ਉਹਨਾਂ ਕੋਲੇ ਭੇਜਿਆ ਸੀ। ਇਧਰੋਂ ਬਾਬਾ ਗੁਰਦਿੱਤਾ ਜੀ ਘੋੜੇ ਤੇ ਸਵਾਰ ਹੋ ਕੇ ਪਹਾੜਾਂ ਦੇ ਉੱਪਰ ਜਾ ਰਹੇ ਸਨ ਤੇ ਜਾ ਕੇ ਉਹਨਾਂ ਨੇ ਜੰਗਲ ਨੂੰ ਦੇਖਿਆ। ਉੱਥੇ ਇੱਕ ਬਹੁਤ ਵੱਡਾ ਸ਼ੇਰ ਬੱਕਰੀਆਂ ਚਾਰ ਰਿਹਾ ਸੀ। ਉਸ ਸਮੇਂ ਪੀਰ ਬੁੱਢਣ ਸ਼ਾਹ ਜੀ ਦੂਰ ਬੈਠੇ ਹੋਏ ਸੀ ਤੇ ਉਹਨਾਂ ਨੇ ਤਪ ਰੂਪੀ ਮੂਰਤੀ ਧਾਰਨ ਕੀਤੀ ਹੋਈ ਸੀ।
ਬਹੁਤ ਬਜ਼ੁਰਗ ਸੀ ਤੇ ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ। ਸ਼੍ਰੀ ਗੁਰਦਿੱਤਾ ਜੀ ਨੇ ਉਹਨਾਂ ਨੂੰ ਜਾ ਕੇ ਦੇਖਿਆ ਤੇ ਧੀਰਜ ਨਾਲ ਕਿਹਾ, ਹੇ ਸੰਤ ਜੀ, ਉੱਠੋ ਤੇ ਮੈਨੂੰ ਦੁੱਧ ਦਿਓ। ਮੈਂ ਗੁਰੂ ਜੀ ਦਾ ਪੁੱਤਰ ਹਾਂ ਤੇ ਮੈਨੂੰ ਭੁੱਖਾ ਸਮਝ ਲਓ। ਇਹ ਸ਼ਬਦ ਸੁਣ ਕੇ Baba Budhan Shah ਜੀ ਬਹੁਤ ਪ੍ਰਸੰਨ ਹੋਏ ਤੇ ਉੱਠ ਕੇ ਉਹਨਾਂ ਨੇ ਫੌਰਨ ਦੋਵੇਂ ਹੱਥ ਜੋੜੇ ਤੇ ਘੋੜੇ ਦੀਆਂ ਰਕਾਬਾਂ ਫੜ ਕੇ ਥੱਲੇ ਉਤਾਰ ਲਿਆ। ਧਰਤੀ ਤੇ ਕੁਝ ਘਾਹ ਫੂਸ ਵਿਛਾ ਕੇ ਉੱਤੇ ਬਿਠਾ ਲਿਆ। ਫਿਰ ਬੱਕਰੀਆਂ ਦਾ ਦੁੱਧ ਚੋ ਕੇ ਬਾਬਾ ਗੁਰਦਿੱਤਾ ਜੀ ਨੂੰ ਪਿਲਾਇਆ ਤੇ ਪਿਛਲਾ ਸਾਰਾ ਪ੍ਰਸੰਗ ਉਹਨਾਂ ਨੂੰ ਸੁਣਾਇਆ। ਸ਼੍ਰੀ ਗੁਰਦਿੱਤਾ ਜੀ ਸਾਰਾ ਪ੍ਰਸੰਗ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਕਿਹਾ, ਅਸੀਂ ਨਗਰ ਵਸਾਉਣਾ ਚਾਹੁੰਦੇ ਹਾਂ, ਨਗਰ ਕਿੱਥੇ ਵਸਾਈਏ ਇਹ ਸਾਨੂੰ ਦੱਸ ਦਿਓ। ਕੁਝ ਆਉਣ ਵਾਲੇ ਸਮੇਂ ਦੀ ਵੀ ਖਬਰ ਸੁਣਾਓ। ਇੱਥੇ ਤੁਹਾਡਾ ਸ਼੍ਰੀ Guru Nanak Dev ਜੀ ਦੇ ਨਾਲ ਮੇਲ ਹੋਇਆ ਹੈ। ਤੁਸੀਂ ਇੱਥੇ ਬਹੁਤ ਲੰਮੇ ਸਮੇਂ ਤੋਂ ਬੈਠੇ ਹੋ ਤੇ ਤਪ ਕਰ ਰਹੇ ਹੋ। ਇਹ ਸੁਣ ਕੇ ਪੀਰ ਬੁੱਢਣ ਸ਼ਾਹ ਜੀ ਬੋਲੇ, ਸਤਿਗੁਰੂ ਜੀ ਨੇ ਸਾਰੀ ਗੱਲ ਤੁਹਾਡੇ ਪਾਸ ਕਹੀ ਹੈ, ਹੁਣ ਕੁਝ ਮੇਰੇ ਤੋਂ ਵੀ ਸੁਣ ਲਓ ਤੇ ਇਸ ਪਹਾੜ ਦੇ ਨੇੜੇ ਇੱਕ ਨਗਰ ਨੂੰ ਵਸਾਓ। ਇੱਥੇ ਤੁਹਾਡਾ ਨਿਵਾਸ ਹੋਣਾ ਚਾਹੀਦਾ ਹੈ। ਫਿਰ ਛੇਵੇਂ ਪਾਤਸ਼ਾਹ ਨਾਲ ਸਾਰੇ ਇੱਥੇ ਆਉਣਗੇ, ਜੰਗਾਂ ਕਰਕੇ ਇੱਥੇ ਪਹੁੰਚਣਗੇ, ਫਿਰ ਬਹੁਤ ਤੁਰਕਾਂ ਦਾ ਵਿਨਾਸ਼ ਕਰਨਗੇ, ਫਿਰ ਸਰੀਰ ਤਿਆਗ ਕੇ ਸੱਚਖੰਡ ਨੂੰ ਚਲੇ ਜਾਣਗੇ ਤੇ ਤੁਹਾਡੇ ਸ੍ਰੇਸ਼ਟ ਸਪੁੱਤਰ ਸਿੱਖੀ ਨੂੰ ਫੈਲਾਉਣਗੇ ਤੇ ਉਹ ਇਸ ਨਗਰ ਵਿੱਚ ਬਹੁਤ ਦੇਰ ਤੱਕ ਵਸਣਗੇ ਤੇ ਸਿੱਖੀ ਦਾ ਵਿਸ਼ਾਲ ਵਿਸਥਾਰ ਕਰਨਗੇ। ਮੈਂ ਸ੍ਰੀ Guru Nanak Dev ਜੀ ਦੇ ਬਚਨਾਂ ਨੂੰ ਯਾਦ ਕਰਦਾ ਹਾਂ ਕਿ ਮੈਂ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਦਰਸ਼ਨ ਕਰਾਂਗਾ। ਗੁਰੂ ਜੀ ਦੀ ਕਿਰਪਾ ਨਾਲ ਮੈਂ ਕਮਾਈ ਕੀਤੀ ਹੈ ਤੇ ਉਹਨਾਂ ਦੇ ਪਾਸ ਪਹੁੰਚ ਕੇ ਉਹਨਾਂ ਦੇ ਚਰਨਾਂ ਦੀ ਪੂਜਾ ਕਰਾਂਗਾ। ਇਸ ਤਰ੍ਹਾਂ ਪੀਰ ਬੁੱਢਣ ਸ਼ਾਹ ਜੀ ਨੇ ਬਚਨ ਬਿਲਾਸ ਕਰਕੇ ਚੁੱਪ ਧਾਰਨ ਕਰ ਲਈ। ਇਸ ਤਰ੍ਹਾਂ ਬਾਬਾ ਗੁਰਦਿੱਤਾ ਜੀ ਦੇ ਪੀਰ ਬੁੱਢਣ ਸ਼ਾਹ ਜੀ ਦੇ ਨਾਲ ਬਚਨ ਬਿਲਾਸ ਹੋਏ ਤੇ ਇਸ ਤੋਂ ਬਾਅਦ ਉਹ ਪਹਾੜੀ ਤੋਂ ਉਤਰ ਕੇ ਥੱਲੇ ਆ ਗਏ। ਫਿਰ ਉਹਨਾਂ ਨੇ ਨਗਰ ਦਾ ਨਿਰਮਾਣ ਕੀਤਾ ਤੇ ਕਾਫੀ ਸਮਾਂ ਲੰਘਣ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੀ ਸ੍ਰੀ ਕਰਤਾਰਪੁਰ ਸਾਹਿਬ ਪਹੁੰਚ ਗਏ। ਆ ਕੇ ਉਹਨਾਂ ਨੇ ਇਸ ਪਵਿੱਤਰ ਸਥਾਨ ਨੂੰ ਪਹਿਲਾਂ ਨਮਸਕਾਰ ਕੀਤੀ। ਜਦੋਂ ਉਹਨਾਂ ਨੇ ਇਸ ਸਥਾਨ ਨੂੰ ਨਮਸਕਾਰ ਕੀਤੀ ਤਾਂ ਭਾਈ ਬਿਧੀ ਚੰਦ ਜੀ ਨੇ ਕਿਹਾ, ਜੋ ਕਿ ਉਹਨਾਂ ਦੇ ਨਾਲ ਸਨ, ਕਿ ਇੱਥੇ ਕਿਸ ਨੂੰ ਬੰਦਨਾ ਕਰ ਰਹੇ ਹੋ, ਮੈਨੂੰ ਇਸ ਬਾਰੇ ਸੁਣਾਓ। ਇਹ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਕਿਹਾ, ਇਸ ਸਥਾਨ ਤੇ ਬੰਦਨਾ ਕਰਨ ਦੇ ਮੇਰੇ ਬਹੁਤ ਕਾਰਨ ਹਨ। ਇੱਥੇ ਵਸ਼ਿਸ਼ਟ ਰਿਖੀ ਨੇ ਬਹੁਤ ਤਪ ਕੀਤਾ ਸੀ। ਜਿਸ ਵੇਲੇ ਉਹਨਾਂ ਨੇ ਆਪਣੇ 100 ਪੁੱਤਰਾਂ ਦੇ ਮਰਨ ਬਾਰੇ ਸੁਣਿਆ ਤਾਂ ਇਸ ਨਦੀ ਵਿੱਚ ਡੁੱਬਣ ਲੱਗੇ, ਪਰ ਤਪ ਦੇ ਤੇਜ ਕਰਕੇ ਡੁੱਬੇ ਨਹੀਂ।
ਦਰਿਆ ਨੇ ਆਪਣੇ 100 ਪ੍ਰਵਾਹ ਕਰ ਲਏ ਤੇ ਆਪਣੇ 100 ਪ੍ਰਵਾਹ ਕਰਕੇ ਸਾਰੀ ਥਾਂ ਤੇ ਪਾਣੀ ਬਹੁਤ ਘੱਟ ਕਰ ਲਿਆ। ਫਿਰ ਵਸ਼ਿਸ਼ਟ ਰਿਖੀ ਜੀ ਨੇ ਆਪਣੇ ਗਲ ਵਿੱਚ ਫਾਂਸੀ ਪਾਈ ਤੇ ਨਦੀ ਦੇ ਪਾਣੀ ਉੱਤੇ ਡਿੱਗ ਪਏ। ਦਰਿਆ ਨੇ ਵਸ਼ਿਸ਼ਟ ਰਿਖੀ ਦੇਖ ਕੇ ਫਾਂਸੀ ਕੱਢ ਦਿੱਤੀ। ਉਦੋਂ ਤੋਂ ਇਸ ਦਰਿਆ ਦਾ ਨਾਮ ਬਿਆਸਾ ਪੈ ਗਿਆ ਹੈ। ਤੇ ਦਸਵਾਂ ਰੂਪ ਧਾਰ ਕੇ ਜਦੋਂ ਅਸੀਂ ਇੱਥੇ ਰਹਾਂਗੇ ਤਾਂ ਅਨੇਕ ਬਿਲਾਸ ਕਰਕੇ ਸੁੱਖ ਪ੍ਰਾਪਤ ਕਰਾਂਗੇ। ਹੁਣ ਨਾਲੋਂ ਵੀ ਵੱਡੇ ਯੁੱਧ ਕਰਾਂਗੇ ਤੇ ਮੁਗਲਾਂ ਦੀਆਂ ਸੈਨਾ ਦੀਆਂ ਧੱਜੀਆਂ ਉਡਾਵਾਂਗੇ। ਇੱਥੇ ਬੈਠ ਕੇ ਹੀ ਅਸੀਂ ਪੰਥ ਦੀ ਸਿਰਜਣਾ ਕਰਾਂਗੇ, ਜਿਸ ਦਾ ਜਗਤ ਵਿੱਚ ਬਹੁਤ ਵੱਡਾ ਤੇਜ ਵਧੇਗਾ ਤੇ ਖਾਲਸਾ ਪੰਥ ਦੀ ਸਾਜਣਾ ਕਰਾਂਗੇ। ਜਦੋਂ ਸ੍ਰੀ Keeratpur Sahib ਨੇੜੇ ਆ ਗਿਆ ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਪਹਿਲਾਂ ਪੀਰ ਬੁੱਢਣ ਸ਼ਾਹ ਜੀ ਦੇ ਪਾਸ ਗਏ, ਜਿੱਥੇ ਉਹ ਸਮਾਧੀ ਲਾ ਕੇ ਬੈਠੇ ਸਨ। ਉਹ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਰੂਪ ਦਾ ਸਿਮਰਨ ਕਰ ਰਹੇ ਸਨ। ਕਹਿੰਦੇ ਸਨ ਕਿ ਹੇ ਅਨੁਪਮ ਗੁਰੂ ਜੀ, ਹੁਣ ਆ ਕੇ ਦਰਸ਼ਨ ਦਿਓ। ਜਦੋਂ ਗੁਰੂ ਜੀ ਉਹਨਾਂ ਦੇ ਪਾਸ ਪਹੁੰਚੇ ਤਾਂ ਪਾਸ ਆ ਕੇ ਗੁਰੂ ਜੀ ਨੇ ਕਿਹਾ, ਮੈਂ ਹਰਗੋਬਿੰਦ ਆ ਗਿਆ ਹਾਂ, ਆਪਣੇ ਕੰਵਲ ਨੈਣ ਖੋਲ੍ਹ ਕੇ ਦੇਖੋ ਤੇ ਆਪਣੇ ਬਚਨ ਸੁਣਾ ਕੇ ਦਰਸ਼ਨ ਦਿਓ। ਜਦੋਂ ਪੀਰ ਬੁੱਢਣ ਸ਼ਾਹ ਜੀ ਦੇ ਕੰਨਾਂ ਵਿੱਚ ਇਹ ਧੁਨੀ ਪਈ ਤਾਂ ਉਹਨਾਂ ਨੇ ਬੜੇ ਆਨੰਦ ਨਾਲ ਆਪਣੇ ਨੇਤਰ ਖੋਲ੍ਹੇ ਤੇ ਗੁਰੂ ਜੀ ਦੇ ਚਰਨਾਂ ਤੇ ਪੈ ਗਏ ਤੇ ਸੁੰਦਰ ਜਸ ਉਚਾਰਨ ਕੀਤਾ। ਹੇ ਜਗਤ ਦੇ ਸੁਆਮੀ, ਤੁਹਾਨੂੰ ਨਮਸਕਾਰ ਹੈ। ਹੇ ਪ੍ਰਭੂ ਅੰਤਰਜਾਮੀ, ਤੁਹਾਨੂੰ ਨਮਸਕਾਰ ਹੈ। ਤੁਸੀਂ ਤੁਰਕਾਂ ਨੂੰ ਮਾਰਨ ਵਾਲੇ ਹੋ, ਤੁਹਾਨੂੰ ਮੇਰੀ ਨਮਸਕਾਰ ਹੈ। ਤੁਸੀਂ ਉਜਲ ਜਸ ਦੇ ਕਰਤੇ ਹੋ। ਸਚਿਦਾਨੰਦ ਤੁਹਾਡਾ ਸਰੂਪ ਹੈ। ਮੱਛ ਅਵਤਾਰ ਵੀ ਤੁਸੀਂ ਹੋ, ਕੱਛ ਅਵਤਾਰ ਵੀ ਤੁਸੀਂ ਹੋ ਤੇ 52 ਅਵਤਾਰ ਵੀ ਤੁਸੀਂ ਹੀ ਧਾਰਨ ਕੀਤਾ ਸੀ। ਨਰ ਸਿੰਘ ਵੀ ਤੁਸੀਂ ਬਣੇ ਸੀ, ਸ਼੍ਰੀ ਰਾਮਚੰਦਰ ਜੀ ਵੀ ਤੁਸੀਂ ਬਣ ਕੇ ਆਏ ਸੀ ਤੇ ਸ਼੍ਰੀ ਕ੍ਰਿਸ਼ਨ ਜੀ ਵੀ ਤੁਸੀਂ ਬਣ ਕੇ ਆਏ ਸੀ। ਫਿਰ ਕਲਯੁਗ ਵਿੱਚ ਸ਼੍ਰੀ Guru Nanak Dev ਜੀ ਦੇ ਰੂਪ ਵਿੱਚ ਆਏ, ਫਿਰ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਆਏ, ਫਿਰ ਸ਼੍ਰੀ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਆਏ, ਫਿਰ ਸ਼੍ਰੀ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ ਆਏ ਤੇ ਫਿਰ ਸ਼੍ਰੀ ਗੁਰੂ ਅਰਜਨ ਦੇਵ ਜੀ ਬਣ ਕੇ ਯੁੱਧਾਂ ਦੇ ਰਚਨਹਾਰ ਬਣੇ ਹੋ। ਤੁਸੀਂ ਛੇਵਾਂ ਸਰੂਪ ਧਾਰ ਕੇ ਦਾਸ ਨੂੰ ਦਰਸ਼ਨ ਦਿੱਤੇ ਹਨ। ਸਭ ਵਿਧੀਆਂ ਅਨੁਸਾਰ ਤੁਸੀਂ ਮੇਰਾ ਕਲਿਆਣ ਕੀਤਾ ਹੈ। ਪੀਰ ਬੁੱਢਣ ਸ਼ਾਹ ਜੀ ਗੁਰੂ ਜੀ ਦਾ ਜਸ ਕਹਿਣ ਤੋਂ ਬਾਅਦ ਬਹੁਤ ਵਿਧੀਆਂ ਨਾਲ ਉਹਨਾਂ ਦੇ ਚਰਨਾਂ ਤੇ ਪੈ ਗਏ। ਗੁਰੂ ਜੀ ਨੇ ਬਾਹਾਂ ਤੋਂ ਫੜ ਕੇ ਆਪਣੇ ਗਲ ਨਾਲ ਲਾ ਲਿਆ। ਪੀਰ ਬੁੱਢਣ ਸ਼ਾਹ ਜੀ ਦੀ ਸਾਰੀ ਆਸ ਪੂਰੀ ਹੋ ਗਈ। ਸਾਰਾ ਗਿਆਨ ਉਹਨਾਂ ਦੇ ਹਿਰਦੇ ਵਿੱਚ ਪ੍ਰਗਟ ਹੋ ਗਿਆ। ਫਿਰ ਸ੍ਰੀ ਗੁਰੂ ਦਿੱਤਾ ਜੀ ਚੱਲ ਕੇ ਆਏ। ਆਪਸ ਵਿੱਚ ਨਮਸਕਾਰ ਕਰਕੇ ਸੁਖ ਪਾਇਆ। ਸਤਿਗੁਰੂ ਜੀ ਨੇ ਕਿਹਾ, ਅਸੀਂ ਹੁਣ ਆਪਣੇ ਡੇਰੇ ਜਾਵਾਂਗੇ, ਇਹ ਹੁਣ ਤੁਹਾਡੇ ਪਾਸ ਬੈਠਣਗੇ। ਇੰਜ ਕਹਿ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵਾਪਸ ਆਪਣੇ ਡੇਰੇ ਆ ਗਏ।
ਉਧਰ ਬਾਬਾ ਬੁੱਢਣ ਸ਼ਾਹ ਜੀ ਦੇ ਪਾਸ ਸ੍ਰੀ ਗੁਰਦਿੱਤਾ ਜੀ ਬੈਠੇ ਸਨ, ਭਗਤੀ ਤੇ ਗਿਆਨ ਦੀ ਚਰਚਾ ਕਰ ਰਹੇ ਸਨ, ਸਤਿਗੁਰੂ ਜੀ ਦੇ ਗੁਣ ਵਰਣਨ ਕਰ ਰਹੇ ਸਨ, ਜਿਨ੍ਹਾਂ ਨੂੰ ਸੁਣ ਕੇ ਸਿੱਖਾਂ ਦੀ ਭੈੜੀ ਮੱਤ ਦਾ ਨਾਸ਼ ਹੁੰਦਾ ਹੈ। ਫਿਰ ਬਾਬਾ ਬੁੱਢਣ ਸ਼ਾਹ ਜੀ ਨੂੰ ਸ੍ਰੀ ਗੁਰਦਿੱਤਾ ਜੀ ਨੇ ਕਿਹਾ ਕਿ ਜਿਸ ਵੇਲੇ ਤੁਸੀਂ ਆਪਣੇ ਪ੍ਰਾਣ ਤਿਆਗੋਗੇ, ਉਸ ਵੇਲੇ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਜੀ ਦੇ ਪਾਸ ਆ ਜਾਣਗੇ। ਉਧਰ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਸੌਚ ਇਸ਼ਨਾਨ ਕੀਤਾ, ਫਿਰ ਪੀਰ ਬੁੱਢਣ ਸ਼ਾਹ ਜੀ ਦੇ ਪਾਸ ਪਹੁੰਚ ਗਏ, ਕਿਉਂਕਿ ਉਹ ਉਹਨਾਂ ਨੂੰ ਆਪਣਾ ਭਗਤ ਜਾਣਦੇ ਸਨ। ਪੀਰ ਬੁੱਢਣ ਸ਼ਾਹ ਜੀ ਨੇ ਦੇਖ ਕੇ ਚਰਨ ਕਮਲਾਂ ਤੇ ਬੰਦਨਾ ਕੀਤੀ ਤੇ ਕਿਹਾ, ਸੁੱਖਾਂ ਦੇ ਮੂਲ ਤੁਸੀਂ ਧੰਨ ਹੋ, ਮੇਰੇ ਅੰਤ ਸਮੇਂ ਤੁਸੀਂ ਮੈਨੂੰ ਦਰਸ਼ਨ ਦਿੱਤੇ ਹਨ ਤੇ ਕਿਰਤਾਰਥ ਕਰਕੇ ਮੇਰਾ ਸੰਕਟ ਦੂਰ ਕੀਤਾ ਹੈ। ਇਹ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਜੇ ਤੁਸੀਂ ਇਸ ਜਗਤ ਦਾ ਤਮਾਸ਼ਾ ਹੋਰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਉਮਰ ਹੋਰ ਲੰਬੀ ਕਰ ਸਕਦੇ ਹੋ, ਇਸ ਤਰ੍ਹਾਂ ਤੁਸੀਂ ਆਪਣੀ ਆਸ ਪੂਰੀ ਕਰ ਲਓ। ਸ੍ਰੀ ਗੁਰੂ ਹਰਗੋਬਿੰਦ ਜੀ ਦੇ ਬਚਨ ਸੁਣ ਕੇ ਪੀਰ ਬੁੱਢਣ ਸ਼ਾਹ ਜੀ ਨੇ ਕਿਹਾ, ਮੈਂ 800 ਸਾਲ ਦੀ ਉਮਰ ਬਤੀਤ ਕਰ ਚੁੱਕਿਆ ਹਾਂ, ਫਿਰ ਐਸਾ ਸਮਾਂ ਪ੍ਰਾਪਤ ਨਹੀਂ ਹੋਣਾ। ਹੁਣ ਤੁਸੀਂ ਮੇਰੀ ਦ੍ਰਿਸ਼ਟੀ ਦੇ ਸਾਹਮਣੇ ਹੋ। ਮਹਾ ਤਪਸਵੀ ਤੇ ਵੱਡੇ ਵੱਡੇ ਜੋਗੀ ਜਗਤ ਦੇ ਸਾਰੇ ਸੁੱਖ ਛੱਡ ਕੇ ਵੈਰਾਗੀ ਬਣਦੇ ਹਨ। ਅੰਤ ਸਮੇਂ ਉਹ ਤੁਹਾਡੇ ਦਰਸ਼ਨ ਚਾਹੁੰਦੇ ਹਨ, ਪਰ ਉਸ ਸਮੇਂ ਪ੍ਰਾਪਤ ਨਹੀਂ ਹੁੰਦੇ। ਬੇਅੰਤ ਬੇਅੰਤ ਜਿਸ ਨੂੰ ਵੇਦ ਪੁਕਾਰਦੇ ਹਨ, ਸ਼ੇਸ਼ਨਾਗ ਤੇ ਸ਼ਾਰਦਾ ਜਿਸ ਦਾ ਪਾਰ ਨਹੀਂ ਪਾ ਸਕਦੇ, ਉਹ ਤੁਸੀਂ ਮੇਰੇ ਸਾਹਮਣੇ ਖੜ੍ਹੇ ਹੋ, ਇਸ ਲਈ ਮੇਰੇ ਵੱਡੇ ਭਾਗ ਹਨ। ਇਹ ਕਹਿ ਕੇ ਪੀਰ ਬੁੱਢਣ ਸ਼ਾਹ ਜੀ ਨੇ ਗੁਰੂ ਜੀ ਨੂੰ ਬੰਦਨਾ ਕੀਤੀ ਤੇ ਧਰਤੀ ਦੇ ਤਲ ਤੇ ਲੰਮੇ ਪੈ ਗਏ ਤੇ ਪੰਜ ਭੂਤਕ ਸਰੀਰ ਨੂੰ ਫੌਰਨ ਛੱਡ ਦਿੱਤਾ। ਬਿਨਾਂ ਕਿਸੇ ਦੁੱਖ ਜਾਂ ਤਕਲੀਫ ਤੋਂ ਪੀਰ ਬੁੱਢਣ ਸ਼ਾਹ ਜੀ ਨੇ ਆਪਣਾ ਸਰੀਰ ਛੱਡ ਦਿੱਤਾ। ਉਹ ਸਤਿਗੁਰੂ ਜੀ ਵਿੱਚ ਲੀਨ ਹੋ ਗਏ। ਜਿਸ ਤਰ੍ਹਾਂ ਹੀ ਉਹ ਲੀਨ ਹੋਏ, ਬਾਬਕ ਰਾਗੀ ਉੱਥੇ ਪਹੁੰਚ ਗਏ ਤੇ ਉਹਨਾਂ ਨੇ ਆਸਾ ਦੀ ਵਾਰ ਦਾ ਗਾਇਨ ਕੀਤਾ ਤੇ ਪਾਰ ਬ੍ਰਹਮ ਦੀਆਂ ਸਿਫਤਾਂ ਕਰਕੇ ਸੁੱਖ ਪਾਇਆ। ਜਦੋਂ ਸਵੇਰ ਹੋਈ ਤਾਂ ਪੀਰ ਬੁੱਢਣ ਸ਼ਾਹ ਜੀ ਦੀ ਕਬਰ ਖੁਦਵਾਈ ਗਈ। ਅੱਛੀ ਵਿਧੀ ਅਨੁਸਾਰ ਉਹਨਾਂ ਨੂੰ ਦਫਨ ਕੀਤਾ ਗਿਆ। ਗੁਰੂ ਜੀ ਨੇ ਉਸ ਵਕਤ ਬਚਨ ਕੀਤਾ ਕਿ ਜਿਹੜਾ ਸ਼ਰਧਾਲੂ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ ਮੱਥਾ ਟੇਕਣ ਆਏਗਾ, ਉਸ ਨੂੰ ਪੀਰ ਬੁੱਢਣ ਸ਼ਾਹ ਜੀ ਦੀ ਸਮਾਧ ਤੇ ਜ਼ਰੂਰ ਆਉਣਾ ਪਏਗਾ। ਉਸ ਦੀ ਯਾਤਰਾ ਸਫਲੀ ਨਹੀਂ ਮੰਨੀ ਜਾਏਗੀ ਜਿੰਨੀ ਦੇਰ ਤੱਕ ਪੀਰ ਬੁੱਢਣ ਸ਼ਾਹ ਜੀ ਦੀ ਸਮਾਧ ਤੇ ਮੱਥਾ ਨਹੀਂ ਟੇਕੇਗਾ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀ ਵੀ ਸੰਗਤ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਆਉਂਦੀ ਹੈ, ਉਹ ਬਾਬਾ ਬੁੱਢਣ ਸ਼ਾਹ ਜੀ ਦੇ ਅਸਥਾਨ ਤੇ ਜਾ ਕੇ ਜ਼ਰੂਰ ਨਤਮਸਤਕ ਹੁੰਦੀ ਹੈ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।